ਸਾਪਤਲੀ ਦਾ ਬਹੁਤ ਧੰਨਵਾਦ ਰਾਜਪਾਲ ਜੀ ਕੀ ਮੱਤਾ ਐਮਐਲਏ ਸਾਹਿਬ ਰਾਜਪਾਲ ਮੱਤਾ ਜੀ ਮੈਂ ਦੱਸਣਾ ਚਾਹਾਂਗਾ ਕਿ ਰਾਜਪਾਲ ਮੱਤਾ ਜੀ ਕੋਈ ਇੱਕ ਮਹਾਨ ਕਾਰਜ ਕਰਨਾ ਹੈ ਪਰ ਇੱਥੇ ਪ੍ਰਬੰਧਕਾਂ ਨੇ ਪੂਰੀ ਨਿਗਰਾਨੀ ਕੀਤੀ ਮੋਟਰਸਾਈਕਲ ਚੋਰੀ ਲੈਫਟ ਫੜੇ ਉਥੇ ਉਹਨਾਂ ਰਹੇਗਾ ਤੇ ਮੋਹਨ ਸਾਹਿਬ ਦੇ ਕਬੜੇ ਦੇ ਵਿੱਚ ਉਹਨੂੰ ਪਟਾਇਆ ਹੋਇਆ ਤੇ ਇੱਕਾਜ ਜੋੜ ਬਹੁਤਾਂ ਮੇਹੋਸਾਗਾ ਕਿ ਇਹਨਾਂ ਲੈ ਕੇ ਆਤਰਾ ਹੋਵੇ ਉੱਪਰ

ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਭਾਈ ਹੁਣ ਗੁਰੂ ਕੀ ਦੇਗ ਵਾਤੇਗੀ ਬਾਕੀ ਜੋ ਪ੍ਰੋਗਰਾਮ ਇਸੇ ਤਰ੍ਹਾਂ ਚੱਲਦਾ ਰਹੇਗਾ ਸੋ ਸੰਗਤ ਦੇ ਵਿੱਚੋਂ ਅਮਰਤਾਰੀ ਸਿੰਘ ਅਤੇ ਅਮਰਤਾਰੀਆਂ ਬੀਬੀਆਂ ਨੂੰ ਬੇਨਤੀ ਹੈ ਕਿ ਨਾਲ ਪਾਈ ਦੇਗ ਦੀ ਸੇਵਾ ਜਰੂਰ ਕਰਵਾ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਈ ਜਰੀਆਂ ਸੇਵਾ ਹੈਗੀ ਹੈ ਵੀ ਚਲਦੀ ਪਈਆ ਗੜਕ ਪਰ ਇਹਦੇ ਵਿੱਚ ਜਿਨ੍ਹਾਂ ਨੇ ਆਪ ਦਾ ਯੋਗਦਾਨ ਪਾਉਣਾ ਹੋਵੇ ਇਹ ਯੋਗਦਾਨ ਪਾ ਸਕਦਾ ਮੈਂ ਹੋਰ ਕੁਝ ਮਹਿਮਾਨਾਂ ਦੇ ਨਾਮ ਤੇ ਹੈਗੇ ਲੈਣਾ ਚਾਹੁੰਦਾ ਔਰ ਦੋ ਚਾਰ ਮਹਿਮਾਨ ਸਾਡੇ ਜਿਹੜੇ ਮੁੱਖ ਮਹਿਮਾਨ ਹਨ ਉਹਨਾਂ ਬਾਰੇ ਵੀ ਅਸੀਂ ਮਿਲਤੀ ਕਰਾਂਗੇ ਸਾਡੇ ਦਰਮਿਆਨ ਸਾਡੇ ਬਹੁਤ ਸਾਰੇ ਸਰਕਾਰ ਦੇ ਪਤਨ ਜੈਤੋ ਹਲਕੇ ਦੇ ਮੈਮੋਲ ਸਿੰਘ ਜੀ ਉਹ ਪਹੁੰਚੇ ਨੇ ਸਾਡੀ ਵੱਡੀ ਭੈਣ ਗੁਰੂ ਮਾਤ ਤੇਜੀ ਸੱਜੂ ਜੀ ਚੰਨੀਗੜ੍ਹ ਵਾਲੇ ਉਹ ਸਾਡੇ ਦਰਮਿਆਨ ਪਾਛੇ ਨੇ ਇਹਨਾਂ ਤੇ ਮਹਾਮਾਈ ਦੀ ਬਹੁਤ ਕਿਰਪਾ ਹੈਗੀ ਔਰ ਚੰਡੀਗੜ੍ਹ ਤੋਂ ਇਹ ਸਪੈਸ਼ਲ ਚੱਲ ਗਏ ਔਰ ਉਹ ਇਹਨਾਂ ਨੇ 51000 ਦੀ ਸੇਵਾ ਜਿਹੜੀ ਹੈਗੀ ਆ ਸਾਡੇ ਸਹਿਯੋਗ ਰੂਪ ਦੇ ਵਿੱਚ ਦਿੱਤੀ ਆ ਔਰ ਸਾਡੇ ਹੋਰ ਵੀ ਮਹਿਮਾਨਾਂ ਦੇ ਕੋਲੋਂ ਸਹਿਯੋਗ ਇਹਨਾਂ ਨੇ ਕਰਵਾਇਆ ਸੀ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਜੈਡੀ ਕਰਨਲ ਸਿੰਘ ਜੀ ਗਰੀਬ ਸਾਹਿਬ ਜੋ ਕਿ ਇੰਟਰਨੈਸ਼ਨਲ ਗੁਰਨਾਮ ਕਮਿਸ਼ਨ ਤੋਂ ਸਪੈਸ਼ਲ